ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਗੁਰਪੁਰਬ ਦੇ ਸੰਬੰਧ ਵਿੱਚ ਅਸੀਂ ਅੱਜ ਨਗਰ ਕੀਰਤਨ ਦਾ ਆਯੋਜਨ ਕੀਤਾ, ਜਿਹਦੇ ਵਿੱਚ ਲੱਖਾਂ ਦੀ ਤਾਦਾਦ 'ਚ ਬੰਦੇ ਇੱਥੇ ਇਕੱਠੇ ਹੋਏ ਤੇ ਅਸੀਂ ਹਜ਼ਾਰਾਂ ਦੀ ਤਾਦਾਦ 'ਚ ਦਾ ਫਰੈਂਡ ਵੈਲਫੇਅਰ ਐਸੋਸੀਏਸ਼ਨ ਮਾਡਲ Town Extension A Block ਵੱਲੋਂ ਲੰਗਰ ਲਗਾਇਆ ਗਿਆ, ਜੋ ਲੰਗਰ ਅਸੀਂ ਬ੍ਰੈਡ ਬ੍ਰੈਡ ਟੋਸਟ, ਪਕੌੜਿਆਂ ਦਾ ਤੇ ਨਾਲ ਚਾਹ ਦਾ ਲੰਗਰ ਲਗਾਇਆ, ਜਿਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਸੰਗਤ ਲੰਗਰ ਛਕ ਕੇ ਜਾਂਦੀ ਹੈ। ਇਹ ਲੰਗਰ ਦਾ ਫਰੈਂਡ ਵੈਲਫੇਅਰ ਐਸੋਸੀਏਸ਼ਨ ਅਤੇ ਮਾਡਲ ਟਾਊਨ ਐਕਸਟੈਂਸ਼ਨ ਏ ਬਲਾਕ ਦੀ ਸਾਰੀ ਸੰਗਤ ਦੇ ਸਹਿਯੋਗ ਨਾਲ ਲਗਾਇਆ ਗਿਆ। ਅਸੀਂ ਗੁਰੂ ਦੇ ਦੱਸੇ ਚ ਪੂਰਨਿਆਂ ਦੇ ਉੱਤੇ ਚੱਲਣ ਦੀ ਪੂਰੀ ਕੋਸ਼ਿਸ਼ ਕਰਦੇ ਹਾਂ ਤੇ ਸਾਡੀ ਵੀ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਸਿੱਖੀ ਨਾਲ ਜੁੜੋ, ਬਾਣੇ ਨਾਲ ਜੁੜੋ, ਆਪਣਾ ਸਿ- ਸਿਰ ਦੇ ਵਾਲ ਨਾ ਕਟਾਓ, ਦਾੜ੍ਹੀ ਦੇ ਵਾਲ ਨਾ ਕਟਾਓ। ਪਰਮਾਤਮਾ ਮਿਹਰ ਕਰੇ ਤੇ ਤੁਸੀਂ ਸਿੱਖੀ ਨੂੰ ਉੱਪਰ ਲੈ ਕੇ ਜਾਓ। ਜੋ ਗੁਰੂਆਂ ਨੇ ਦੱਸਿਆ ਸੀ, ਅੱਜ ਅਸੀਂ ਉਸੇ ਰਾਹ ਤੇ ਚੱਲੀਏ ਅਤੇ ਰਾਹ ਤੋਂ ਨਾ ਭਟਕੀਏ ਔਰ ਹਰ ਇੱਕ ਦੀ ਸੇਵਾ ਕਰੀਏ, ਮਜ਼ਲੂਮ ਦੀ ਸੇਵਾ ਕਰੀਏ, ਗਰੀਬ ਦੀ ਸੇਵਾ ਕਰੀਏ। ਇਹੀ ਸਾਡਾ ਪ੍ਰਣ ਹੈ। ਬਾਬਾ ਦੀਪ ਸਿੰਘ ਦੇ ਦੱਸੇ ਹੋਏ ਪੂਰਨਿਆਂ ਤੇ ਚੱਲੀਏ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲੇ ਦਸਮ ਪਾਤਸ਼ਾਹ ਵੱਲੋਂ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਜੀ ਦੇ ਜਨਮ ਦਿਹਾੜੇ ਤੇ ਦੀ ਫਰੈਂਡ ਵੈਲਫੇਅਰ ਐਸੋਸੀਏਸ਼ਨ ਵੱਲੋਂ ਟੋਸਟਾਂ ਦਾ ਤੇ ਚਾਹ ਦਾ ਲੰਗਰ ਲਗਾਇਆ ਹੈ, ਜਿਸ ਦਾ ਇਹ ਸਾਰਾ ਸਿਹਰਾ ਮੈਂ ਸਮਝਦਾ ਸਾਡੇ ਪ੍ਰਧਾਨ ਕੋਹਲੀ ਸਾਹਿਬ ਨੂੰ ਹੀ ਜਾਂਦਾ ਹੈ। ਇਹਨਾਂ ਦੇ ਉਪਰਾਲੇ ਨਾਲ ਹੀ ਇਹ ਸਾਰਾ ਸਮਾਗਮ ਹੁੰਦਾ ਹੈ। ਮਹਾਰਾਜ ਨੂੰ ਤੰਦਰੁਸਤੀ ਬਖਸ਼ੇ ਔਰ ਸਾਰੀ ਸੰਗਤ ਨੂੰ ਸਾਡੇ ਵੱਲੋਂ, ਸਮੂਹ ਕਲੋਨੀ ਵੱਲੋਂ ਬਾਬਾ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਮਹਾਰਾਜ ਉਹਨਾਂ ਦੇ ਪੂਰਨਿਆਂ ਤੇ ਚੱਲਣ ਦੀ ਮਿਹਰ ਕਰੇ, ਸੱਚਾ ਪਾਤਸ਼ਾਹ ਸੁੱਖ ਸ਼ਾਂਤੀ ਵਰਤਾਏ। ਸਹੀ ਪਿਆਰੇ ਗੁਰਮੁਖ ਜਨ ਮੇਲੇ, ਜਿਨ੍ਹਾਂ ਦੇ ਮਿਲਿਆ ਆਪ ਦਾ ਮਿੱਤਰ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।